ਆ, ਜੇ ਤੁਹਾਨੂੰ ਨਗਦ ਮਿਲ ਜੇ। ਤੇ ਕਹਿੰਦੇ, ਹੋਰ ਕੀ ਚਾਹੀਦਾ ਏ? ਮਹਾਰਾਜ ਨੇ ਆਪਣੇ ਕੋਲੋਂ ਮੋਹਰਾਂ ਕੱਢੀਆਂ ਤੇ ਇਹਨਾਂ ਦੋਵਾਂ ਗੁੱਜਰਾਂ ਦੇ ਮੁੰਡਿਆਂ ਨੂੰ ਫੜਾ ਦਿੱਤੀਆਂ। ਹਜ਼ੂਰ ਸੱਚੀ ਸਰਕਾਰ ਨੇ ਹੁਣ ਅੱਗ ਦਾ ਨਿੱਘ ਨਹੀਂ ਲਿਆ, ਆਪਣੀ ਮੰਜ਼ਿਲ ਵੱਲ ਨੂੰ ਅਗੇਰੇ ਤੁਰ ਗਏ। ਇਹਨਾਂ ਨੇ ਫੇਰ ਰੌਲਾ ਪਾਉਣਾ ਆਰੰਭ ਕਰ ਦਿੱਤਾ। ਗੁਰਦੇਵ ਨੇੜੇ ਆਏ, ਕਹਿੰਦੇ, ਉਹ ਗੱਭਰੂਓ, ਹੁਣ ਝਗੜਾ ਕਾਹਦਾ, ਹੁਣ ਰੌਲਾ ਪਾ ਕਾਹਦਾ, ਹੁਣ ਤੇ ਤੁਹਾਨੂੰ ਇਨਾਮ ਵੀ ਮਿਲ ਗਿਆ। ਕਹਿੰਦੇ, ਮਹਾਰਾਜ, ਤੁਹਾਡੇ ਸੀਸ ਤੇ ਇਨਾਮ ਬਹੁਤਾ ਏ, ਮਾਇਆ ਥੋੜੀ ਏ। ਗੁਰਦੇਵ ਕਹਿੰਦੇ, ਹੋਰ ਚਾਹੀਦੀ? ਕਹਿੰਦੇ, ਹਾਂ। ਮਹਾਰਾਜ ਨੇ ਸ਼ਰ ਕਰਦੀ ਬੇਮਿਆਨ ਕੀਤੀ ਸ੍ਰੀ ਸਾਹਿਬ, ਇੱਕੋ ਹੀ ਟੱਪ ਦੇ ਨਾਲ ਅਲਗੂ ਤੇ ਗਾਮੂ ਦੇ ਸਿਰ ਲਾਹ ਕੇ ਧੜਾਂ ਤੋਂ ਜੁਦਾ ਕਰਤੇ। ਸਿਰ ਉਹ ਪਏ ਤੇ ਧੜ ਸਤਿਗੁਰ ਪਾਤਸ਼ਾਹ ਦੇ ਚਰਨਾਂ ਵਿੱਚ ਡਿੱਗ ਪਏ। ਨਗਦੋ ਨਗਦ ਇਨਾਮ ਦੇ ਕੇ ਮੇਰੇ ਗੁਰਦੇਵ ਨੇ ਧੁਰਦੀ ਦੇ ਕੇ ਇਹਨਾਂ ਨੂੰ ਤੋਰ ਦਿੱਤਾ। ਹੁਣ ਹਜ਼ੂਰ ਸੱਚੀ ਸਰਕਾਰ ਆਪਣੀ ਮੰਜ਼ਿਲ ਵੱਲ ਨੂੰ ਵਧਦੇ ਜਾਂਦੇ ਨੇ। ਪਹੁੰਚ ਕੇ ਜਾ ਕੇ ਗੁਲਾਬੇ ਔਰ ਪੰਜਾਬੇ ਸਗੇ ਭਰਾਵਾਂ ਦੇ ਖੂਹ ਤੇ, ਉਹਨਾਂ ਦੇ ਡੇਰੇ ਉੱਤੇ। ਇਤਿਹਾਸ ਕਹਿੰਦਾ, ਇੱਥੇ ਮੇਰੇ ਗੁਰਦੇਵ ਨੇ ਭੱਥਾ ਤੀਰਾਂ ਵਾਲਾ ਲਾਹ ਲਿਆ, ਕਮਾਨ ਮੋਢੇ ਉੱਤੋਂ ਲਾਹ ਲਈ, ਸ੍ਰੀ ਸਾਹਿਬ ਉੱਤੇ ਹੱਥ ਹੈ। ਇੱਥੇ ਕੋਈ ਕਹਿੰਦਾ ਹੈ ਮਹਾਰਾਜ ਨੇ ਟਿੰਡ ਦਾ ਸਰ੍ਹਾਣਾ ਲਿਆ, ਕੋਈ ਕਹਿੰਦਾ ਹੈ ਢੀਮ ਦਾ ਸਰ੍ਹਾਣਾ ਲਿਆ। ਕੁਝ ਵੀ ਹੋਵੇ, ਜੰਗਲ ਬੀਆਬਾਨ ਵਿੱਚ ਮੇਰੇ ਗੁਰਦੇਵ ਪਾਤਸ਼ਾਹ ਜੀ ਆਰਾਮ ਕਰਨ ਵਾਸਤੇ ਲੇਟ ਗਏ। ਵਿਦਵਾਨ ਕਹਿੰਦਾ ਏ, ਮਹਾਰਾਜ ਗੂੜ੍ਹੀ ਨੀਂਦ ਵਿੱਚ ਸੁੱਤੇ ਨੇ, ਅਰਮਾਨ ਜਾਗਦੇ ਨੇ, ਸੌ ਸੂਰਜ ਵੀ ਚੜ੍ਹ ਜਾਵੇ ਤੇ ਹਜ਼ੂਰ ਦੇ ਚਿਹਰੇ ਦਾ ਤਾਪ ਉਹਨਾਂ ਨੂੰ ਵੀ ਮਾਤ ਪਾਉਂਦਾ ਏ। ਜਿਵੇਂ ਸੱਚੀ ਸਰਕਾਰ ਮਾਛੀਵਾੜੇ ਦੇ ਜੰਗਲਾਂ ਵਿੱਚ ਕੁਝ ਘੜੀਆਂ ਆਰਾਮ ਕਰਨ ਵਾਸਤੇ ਲੇਟੇ ਨੇ, ਭਾਈ Malkit Singh Bagga ਦਾ ਢਾਡੀ ਜਥਾ।